ਮੈਂ ਕੁਰਬਾਨ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ।
ਹਉ ਕੁਰਬਾਨੇ ਜਾਉ ਮਿਹਰਬਾਨਾ,
ਆਓ ਕੁਰਬਾਨੇ ਜਾਓ,
ਹਉ ਕੁਰਬਾਨੇ ਜਾਉ ਤਿਨਾਂ ਕੇ,
ਰਹਿਣ ਜੋ ਤੇਰਾ ਨਾਮ।
ਰਹਿਣ ਜੋ ਤੇਰਾ ਨਾਮ ਤਿਨਾਂ ਕੇ।
ਆਓ ਸਭ ਕੁਰਬਾਨੇ ਜਾਓ।
ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜੁੜ ਬੈਠੀਆਂ ਨੇ, ਸਤਿਗੁਰੂ ਮਹਾਰਾਜ ਜੀ ਨੂੰ ਸੀਸ ਨਿਵਾਓ, ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਮਹਾਰਾਜ ਜੀ ਨੇ ਮਹਾਨ ਕਿਰਪਾ ਕੀਤੀ ਹੈ। ਸਤਿਕਾਰਯੋਗ ਸੰਤ ਬਾਬਾ ਜਸਕਰਨ ਸਿੰਘ ਜੀ, ਸੰਤ ਬਾਬਾ ਅਮਰੀਕ ਸਿੰਘ ਜੀ, ਜਿਨ੍ਹਾਂ ਹਰ ਸਾਲ ਉਦਮ ਉਪਰਾਲਾ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਇਹ ਮਹਾਨ ਗੁਰਮਤਿ ਸਮਾਗਮ, ਜਿਸ ਦੇ ਵਿੱਚ ਆਪ ਜੀ ਅੱਜ ਚੌਥੇ ਦਿਨ ਰਾਤਰੀ ਦੇ ਸਮੇਂ ਆਨੰਦ ਪ੍ਰਾਪਤ ਕਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਇਹ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਇਹ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਚਾਰ ਪਦਾਰਥ ਰਹੀ ਭਰਪੂਰ,
ਸਾਧ ਕੀ ਉਪਮਾ, ਸਾਧ ਕੀ ਸੋਭਾ ਕਾ ਨਾਹੀ ਅੰਤ। ਸਾਧ ਕੀ ਸੋਭਾ, ਸਾਧ ਕੀ ਸੋਭਾ ਊਚ ਤੇ ਉੱਚੀ।
ਸਦਾ ਬੇਅੰਤ।
ਜਿਨ੍ਹਾਂ ਨੂੰ ਬਾਣੀ ਯਾਦ ਹੈ, ਸੁਖਮਨੀ ਸਾਹਿਬ ਦੀ ਬਾਣੀ। ਸਾਧ ਕੀ ਸੋਭਾ ਮੂਚ ਤੇ ਮੁੱਚੀ, ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ।
ਭੇਦ ਨ ਪਾਈ।
ਤੋ ਰੱਬ ਦੇ ਵਿੱਚ ਤੇ ਰੱਬ ਦੇ ਪਿਆਰਿਆਂ ਦੇ ਵਿੱਚ ਜਿਨ੍ਹਾਂ ਨਾ ਵਿਸਰੇ ਨਾਮ।
ਮੇਲੀ ਉਹਨਾਂ ਸਾਧੂਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਮੇਲੀ ਉਹਨਾਂ ਪਿਆਰਿਆਂ ਨੂੰ।
ਆਪਾਂ ਹਰ ਰੋਜ਼ ਅਰਦਾਸ ਦੇ ਵਿੱਚ ਬਚਨ ਕਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ।
ਨਾਮ ਚਿਤ ਆਵੇ।
ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਤੂੰ ਬਚਨ ਕਰਿਆ ਕਰਦੇ ਮਹਾਰਾਜ ਜੀ, ਕਿਸੇ ਨਿੰਦਕ ਦੇ, ਸ਼ਰਾਬੀ ਦੇ, ਚੋਰ ਦੇ, ਡਾਕੂ ਦੇ ਦਰਸ਼ਨ ਨਾ ਕਰਾਈ। ਕਿਤੇ ਜੇ ਦਰਸ਼ਨ ਕਰਾਉਣੇ ਨੇ, ਨਾਮ ਜਪਣ ਵਾਲਿਆਂ ਦੇ ਦਰਸ਼ਨ। ਆਓ ਸਾਧ ਸੰਗਤ ਜੀ, ਸਮਾਂ ਹੋ ਗਿਆ ਹੈ। ਗੁਰੂ ਅਰਜਨ ਦੇਵ ਜੀ ਠੱਗ, ਤੂੰ ਵੀ ਠੱਗ, ਤੇਰਾ ਪਿਤਾ ਵੀ ਠੱਗ। ਦੇਖੋ ਲੱਗਦੇ ਨੇ ਵੀ ਨਿੰਦਿਆ ਕਰਦੇ ਨੇ। ਇਹਨੂੰ ਕਿਹਾ ਜਾਂਦਾ ਵਿਦਵਾਨਾਂ ਦੀ ਬੋਲੀ 'ਚ ਨਿੰਦਾ ਵਿਆਜ ਉਸਤਤੀ। ਵੀ ਲੱਗੇ ਰਸਨਾ ਤੋਂ ਵੀ ਨਿੰਦਿਆ ਹੋ ਰਹੀ ਹੈ, ਪਰ ਹੋਵੇ ਸਾਧ ਸੰਗਤ ਜੀ ਵਡਿਆਈ। ਕਹਿੰਦੇ ਤੇਰੇ ਪਿਤਾ ਗੁਰੂ ਰਾਮਦਾਸ ਜੀ ਨੇ ਜੇਠਾ ਜੀ ਦੇ ਰੂਪ ਵਿੱਚ 22 ਸਾਲ ਸਹੁਰੇ ਪਰਿਵਾਰ ਦੇ ਵਿੱਚ ਰਹਿ ਕੇ ਭਾਂਡੇ ਮਾਂਜੇ, ਜੋੜੇ ਸਾਫ਼ ਕੀਤੇ। ਗੁਰਤਾ ਗੱਦੀ ਦੇ ਹੱਕਦਾਰ ਅਸੀਂ ਸੀ, ਪਰ ਸੇਵਾ ਕਰਕੇ ਸਾਡੇ ਪਿਤਾ ਦੇ ਕੋਲੋਂ ਗੁਰਤਾ ਗੱਦੀ ਠੱਗ ਲਈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਓ ਸੰਤ ਬਾਬਾ ਬਲਜੀਤ ਸਿੰਘ ਜੀ ਬੜੇ ਪਿਆਰ ਵਾਲੇ, ਕਮਾਈ ਵਾਲੇ ਮਹਾਂਪੁਰਖ ਨੇ, ਆਏ ਨੇ।
ਪੈਜ ਸੇਵਕਾਂ ਦੀ ਰੱਖ ਲੈ ਪਿਆਰਿਆ, ਸ਼ਰਨ ਤੇਰੀ ਆਏ ਚੱਲ ਕੇ। ਸੇਵਕਾਂ ਦੀ ਰੱਖ ਲੈ ਪਿਆਰਿਆ, ਸ਼ਰਨ ਤੇਰੀ ਆਏ ਚੱਲ ਕੇ। ਪੈਜ ਸੇਵਕਾਂ ਦੀ ਰੱਖ ਲੈ ਪਿਆਰਿਆ।
ਪਿਆਰਾ ਤੂੰ ਵਾਹਿਗੁਰੂ, ਮੈਨੂੰ ਸਭਨਾਂ ਤੋਂ ਪਿਆਰਾ ਤੂੰ ਵਾਹਿਗੁਰੂ। ਤੇਰੇ ਦਿਲ ਵਿੱਚ ਆ ਕੇ ਵੇਖ ਲੈ, ਸਭਨਾਂ ਤੋਂ ਪਿਆਰਾ ਤੂੰ ਵਾਹਿਗੁਰੂ, ਸਭਨਾਂ ਤੋਂ ਪਿਆਰਾ ਤੂੰ ਵਾਹਿਗੁਰੂ।
ਨਿਤ ਦਾ ਨੇਮ ਤੂੰ ਬਣਾ ਲੈ ਨਿਤ। ਵੱਡੀ ਹੈ ਕਮਾਈ ਹਰ ਕੇ ਨਾਮ ਦੀ, ਭਾਗਾਂ ਵਾਲੇ ਬੰਦੇ ਕਰਦੇ। ਵੱਡੀ ਹੈ ਕਮਾਈ ਹਰ ਕੇ ਨਾਮ ਦੀ, ਭਾਗਾਂ ਵਾਲੇ ਬੰਦੇ ਤਰਦੇ। ਜੀ ਭਾਗਾਂ ਵਾਲੇ ਬੰਦੇ, ਭਾਗਾਂ ਵਾਲੇ ਜੀ ਬੰਦੇ ਤਰਦੇ, ਭਾਗਾਂ ਵਾਲੇ ਜੀ ਬੰਦੇ ਤਰਦੇ।
ਮੱਲੋ ਮੱਲੀ ਮੁਖ ਤੋਂ ਨਿਕਲਦਾ ਹੈ। ਹੁਣ ਸੰਤ ਬਾਬਾ ਜਸਕਰਨ ਸਿੰਘ ਆਪ ਸੰਗਤਾਂ ਨੂੰ ਨਿਹਾਲ ਕਰਨਗੇ। ਪ੍ਰਭ ਕੀ ਉਸਤਤ ਕਰਹੁ ਸੰਤ ਮੀਤ, ਸਾਵਧਾਨ ਇਕਾਗਰ ਚੀਤ, ਇਕਾਗਰ।
ਮੈਨੂੰ ਸੰਗ ਸਾਧੂਆਂ ਦਾ, ਬਖਸ਼ੀ ਮਾਲਕਾ, ਬਖਸ਼ੀ ਮਾਲਕਾ ਮੈਨੂੰ ਸੰਗ ਸਾਧੂਆਂ ਦਾ, ਬਖਸ਼ੀ ਮਾਲਕਾ ਮੈਨੂੰ ਸੰਗ ਸਾਧੂਆਂ ਦਾ।
ਓ ਬਖਸ਼ੀ ਮਾਲਕਾ ਮੈਨੂੰ ਸੰਗ ਸਾਧੂਆਂ ਦਾ,
ਬਖਸ਼ੀ ਮਾਲਕਾ।
ਖਾਲੀ ਸਾਹਿਬ ਵਾਲੇ ਪੂਰਨ ਬ੍ਰਹਮ ਗਿਆਨੀ, ਜਿਨ੍ਹਾਂ ਦਾ ਆਪਾਂ ਅਵਤਾਰ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਸਾਧੂ ਨਿਤ ਅਵਤਾਰ ਹੁੰਦਾ ਹੈ। ਵਿਦਵਤਾ ਜਿਹੜੇ ਪੜ੍ਹਦੇ ਨੇ ਵਿੱਦਿਆ, ਉਹਨਾਂ ਨੂੰ ਪਤਾ ਹੈ। ਕਈ ਵਾਰੀ ਅਸੀਂ ਜਨਮ ਦਿਹਾੜੇ ਕਹਿ ਦਿੰਦੇ ਹਾਂ, ਸਾਧੂ ਜਨਮ ਮਰਨ ਚ ਨਹੀਂ ਹੈਗਾ, ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਉਹ ਸੱਚ ਹੈ, ਜਨਮ ਮਰਨ ਦੋਹੋਂ ਮੈਂ ਨਾਹੀ। ਇੱਕ ਜਗ੍ਹਾ ਮਹਾਰਾਜ ਜੀ ਜਪਜੀ ਸਾਹਿਬ ਚ ਕਹਿੰਦੇ, ਨਾ ਉਹ ਮਰ ਹੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੀ। ਇਸ ਕਰਕੇ ਜਿਹੜੇ ਵਿੱਦਿਆ ਪੜ੍ਹਦੇ ਨੇ ਟਕਸਾਲਾਂ ਚ ਅਰਥ ਉਹ
ਹਾਂਜੀ, ਹਾਂਜੀ। ਫਤਿਹ ਭਾਈ ਕਰਨੌਦੀ ਇੱਧਰ ਕੁੜੀਆਂ ਨੂੰ ਆਇਆ, ਮੈਂ ਕਿਹਾ ਪੁੱਛਿਆ।